ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹੈਗੇ ਤੇ ਟਾਈਮ ਹੁਣ 5 ਦਾ ਹੋ ਗਿਆ ਸੀਗਾ ਤੇ ਰਸ਼ਮੀਨ ਜਾਊਗਾ ਹੁਣ ਟਿਊਸ਼ਨ ਤੇ ਪਹਿਲਾਂ ਆਇਆ ਸਕੂਲੋਂ ਤੇ ਘਰ ਦੇ ਕੰਮ ਸੀ ਆਪਾਂ ਕਰੀ ਜਾਂਦੇ ਹੈਗੇ। ਗਰਮੀ ਬਹੁਤ ਜ਼ਿਆਦਾ ਹੈ, ਮੀਂਹ ਪੈਣ ਦਾ ਨਾਂ ਨਹੀਂ ਲੈ ਰਿਹਾ ਰੱਬ। ਤੇ ਹੁਣ ਬਣਾ ਕੇ ਹਟੀ ਸੀਗੀ ਮੈਂ ਚਾਹ ਤੇ ਚਾਹ ਪੀ ਕੇ ਤੇ ਹੁਣ ਰਸ਼ਮੀਨ ਵਰਗੇ ਗਏ ਆ ਕਿਰਾਂ ਬਾਜ਼ਾਰ, ਉਸ ਤੋਂ ਬਾਅਦ ਜਾਊਗਾ ਟਿਊਸ਼ਨ ਤੇ ਭਾਂਡੇ ਆਪਣੇ ਧੋਣ ਵਾਲੇ ਆ ਹਜੇ। ਬਾਹਰ ਤਾਂ ਬਹੁਤ ਜ਼ਿਆਦਾ ਹਵਾ ਤਾਂ ਚੱਲ ਰਹੀ ਹੈ ਪਰ ਗਰਮੀ ਹੈ। ਕੁਛ ਕੱਪੜੇ ਧੋਤੇ ਸੀ, ਕੁਛ ਮਸ਼ੀਨ 'ਚ ਪਾ ਰੱਖੇ ਆ, ਸਵੇਰ ਵੇਲੇ ਧੋਤੇ ਸੀਗੇ, ਫਿਰ ਪਾ ਰੱਖੇ ਹੈਗੇ ਮਸ਼ੀਨ 'ਚ, ਹੁਣ ਸ਼ਾਮ ਨੂੰ ਕੱਢਾਂਗੀ। ਹੁਣ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਕਿਉਂਕਿ ਹੁਣ ਕੱਢੀ ਦੇ ਨਹੀਂ ਕੱਪੜੇ, ਧੁੱਪ ਹੈਗੀ ਤੇ ਉੱਥੇ ਵੀ ਧੁੱਪ ਹੈਗੀ। ਤੇ ਰਸ਼ਮੀਨ ਨੇ ਇੱਥੇ ਬਹੁਤ ਖਲਾਰਾ ਪਾ ਰੱਖਿਆ, ਉਹ ਖੇਸ ਵੀ ਲਾ ਰੱਖਿਆ, ਉਹ ਹਜੇ ਲਾਹਿਆ ਹੀ ਨਹੀਂਗਾ, ਉਹ ਹਜੇ ਲਾਉਣ ਨਹੀਂ ਦਿੰਦਾ, ਇੱਥੇ ਬੈਠ ਕੇ ਖੇਡਦਾ ਹੁੰਦਾ ਹੈਗਾ, ਆਪਦੀ ਵੀਡੀਓ ਬਣਾਉਂਦਾ ਹੁੰਦਾ ਰਸ਼ਮੀਨ। ਤੇ ਰਸ਼ਮੀਨ ਦਾ ਅੱਜ ਪੇਪਰ ਸੀਗਾ ਹਿੰਦੀ ਦਾ ਤੇ ਹਿੰਦੀ ਦਾ ਪੇਪਰ ਵਧੀਆ ਹੋ ਗਿਆ ਰਸ਼ਮੀਨ ਦਾ। ਕੱਲ੍ਹ ਨੂੰ ਹੈਗਾ ਇੰਗਲਿਸ਼ ਦਾ ਤੇ ਹੁਣ ਪੇਪਰ ਵੀਰਵਾਰ ਤੱਕ ਹੈਗੇ ਪੇਪਰ, ਉਸ ਤੋਂ ਬਾਅਦ ਪੇਪਰ ਹੈ ਨਹੀਂ ਗੇ। ਸਕੂਲ ਤਾਂ ਵੈਸੇ ਲੱਗਣਗੇ, ਛੁੱਟੀਆਂ ਤਾਂ ਹੁਣ ਹੈ ਨਹੀਂ ਗੀਆਂ ਤੇ ਪੇਪਰ ਹੋਈ ਜਾਂਦੇ ਹੈਗੇ ਤੇ ਤਿਆਰੀ ਵੀ ਵਧੀਆ ਹੁੰਦੀ ਹੈ, ਟਿਊਸ਼ਨ ਜਾ ਵੜਦਾ ਰਸ਼ਮੀਨ। ਤੇ ਇੱਧਰ ਮੰਮੀ ਵਰਗੇ ਬੈਠੇ ਦੇਖੀ ਜਾਂਦੇ ਸੀ ਫੋਨ। ਤੇ ਗਰਮੀ ਬਹੁਤ ਜ਼ਿਆਦਾ ਹੈਗੀ, ਇੰਨੀ ਗਰਮੀ ਹੈ, ਕੰਮ ਕਰਨਾ ਵੀ ਬਹੁਤ ਔਖੀ ਹੈ ਇੰਨੀ ਗਰਮੀ 'ਚ ਤਾਂ। ਤੇ ਰਸ਼ਮੀਨ ਦਾ ਟਿਫਨ ਧੋਤਾ ਸੀਗਾ, ਧੋ ਕੇ ਮੂਧਾ ਮਾਰਤਾ ਆਪਾਂ, ਸੁੱਕ ਜੂਗਾ। ਤੇ ਭਾਂਡੇ ਹਜੇ ਧੋਤੇ ਨਹੀਂ, ਉਹ ਠਹਿਰ ਕੇ ਧੋਵਾਂਗੇ। ਪਹਿਲਾਂ ਮੈਂ ਸਿਉਂਦੀ ਸੀਗੀ ਸੂਟ, ਕਮੀਜ਼ ਜਿਹਾ ਸੀਗਾ ਸਿਉਣ ਵਾਲਾ, ਉਹ ਸਿਉਂਤਾ ਤੇ ਕੁਛ ਊਂ ਠੀਕ ਠੂਕ ਕਰਨ ਵਾਲੇ ਸੀਗੇ, ਉਹ ਵੀ ਠੀਕ ਕਰਤੇ। ਤੇ ਹੁਣ ਮੈਂ ਹਜੇ ਕੱਟਣਾ ਇੱਕ ਸੂਟ, ਉਹ ਵੇਖਦੀ ਹਾਂ ਹੁਣ ਜੇ ਟਾਈਮ ਲੱਗਿਆ ਤਾਂ ਹੁਣ ਕੱਟਦੀ ਹੈਗੀ ਤੇ ਨਹੀਂ ਸਵੇਰੇ ਕੱਟਾਂਗੇ। ਤੇ ਸਵੇਰੇ ਦੁਪਹਿਰੇ ਕੱਟ ਕੇ ਤੇ ਨਾਲ ਦੀ ਨਾਲ ਸਿਉਂ ਦਿਆਂਗੇ। ਹੁਣ ਤਾਂ ਵੈਸੇ 5 ਵੱਜਣ ਵਾਲੇ ਹੈਗੇ, ਹੁਣ ਤਾਂ ਕੰਮ ਦਾ ਵੀ ਟਾਈਮ ਹੋਇਆ ਪਿਆ ਹੈਗਾ, ਸ਼ਾਮ ਦੇ ਕੰਮਾਂ ਦਾ। ਥੋੜ੍ਹੇ ਥੋੜ੍ਹੇ ਨਾਲ ਫਿਰ ਗਰਮੀ ਬਹੁਤ ਹੈ, ਹੌਲੀ ਹੌਲੀ ਹੁੰਦੇ ਆ ਕੰਮ। ਰੁਕ ਰੁਕ ਕੇ ਇੱਕ ਕੰਮ ਕਰ ਲਿਆ, ਫੇਰ ਆ ਕੇ ਪੱਖੇ ਥੱਲੇ ਹਵਾ ਲੈ ਲਈ, ਫੇਰ ਇੱਕ ਕੰਮ ਕਰਿਆ ਜਾਂਦਾ, ਫੇਰ ਹਵਾ, ਐਂ ਹੁੰਦੇ ਆ ਹੁਣ ਤਾਂ ਕੰਮ। ਇਕੱਠਾ ਕੰਮ ਤਾਂ ਹੁੰਦਾ ਨਹੀਂ, ਸਰਦੀਆਂ 'ਚ ਤਾਂ ਐਂ ਹੁੰਦਾ ਚਲੋ ਛੇਤੀ ਕੰਮ ਨਿਬੜ ਜਾਂਦਾ ਹੈਗਾ ਤੇ ਹੁਣ ਤਾਂ ਹੌਲੀ ਹੌਲੀ ਕੰਮ ਕਰਨੇ ਪੈਂਦੇ ਹੈਗੇ। ਵੇਖਦੇ ਹਾਂ, ਕੱਲ੍ਹ ਹੀ ਕੱਟ ਕੇ ਸਿਉਂਗੀ ਸੂਟ। ਹੋ ਗਿਆ ਸੀ ਸ਼ਾਮ ਦਾ ਟਾਈਮ, ਇੱਕ ਬਣਾ ਲਈ ਆਪਾਂ ਸਬਜ਼ੀ ਤੋਰੀਆਂ ਦੀ। ਤੇ ਇੱਕ ਆਪਾਂ ਤੇਲ ਪਾ ਲਿਆ ਕੜਾਹੀ 'ਚ ਤੇ ਆਪਾਂ ਪਾਉਣੇ ਹੈਗੇ, ਬਣਾਉਣੇ ਹੈਗੇ ਨਿਊਟਰੀ ਸੋਆਬੀਨ ਦੀ। ਉਹ ਪਾਣੀ ਦੇ ਵਿੱਚ ਆਪਾਂ ਭਿਉਤੀ ਸੀਗੀ। ਹੁਣ ਮੈਂ ਲਗਾਉਣ ਲੱਗੀ ਹਾਂ ਤੜਕਾ। ਤੇ ਰਸ਼ਮੀਨ ਹਜੇ ਤੱਕ ਟਿਊਸ਼ਨ ਤੋਂ ਆਇਆ ਨਹੀਂਗਾ ਤੇ ਸ਼ਾਮ ਦੇ ਵੱਜਣ ਵਾਲੇ ਆ 6। ਮੰਮੀ ਲੱਗਦਾ ਨਹਾਉਂਦੀ ਆ ਹੁਣ। ਇਹ ਛੱਡੀ ਬੈਠੇ ਹੈਗੇ ਚੂਚੇ। ਗੰਢੇ ਬਹੁਤ ਖਾਂਦੇ ਆ ਹਨਾ ਇਹ?
ਗੰਢਿਆਂ ਦਾ ਬਾਹਲਾ ਖਾਣਾ।
ਗੰਢਿਆਂ ਦੇ ਸ਼ੌਕੀਨ ਹੈ, ਗੰਢੇ ਛਿੱਲ ਛਿੱਲ ਬਹੁਤ ਪਾਉਣੇ ਆ।
ਬਾਹਲਾ ਖਾਂਦੇ ਗੰਢੇ। ਉਧਰ ਵੇਖੋ।
ਖਾਣੇ ਆ ਗੰਢੇ? ਗੰਢੇ ਖਾਣੇ ਆ ਓਏ?
ਆ ਪਏ ਮੰਜੇ ਤੇ, ਖਾ ਲਾ।
ਹਾਏ, ਮੰਜੇ ਤੇ ਬਿੱਠ ਕਰ ਦੇਣਗੇ। ਤੁਸੀਂ ਵੀ ਨਹਾ ਲਓ, ਫਿਰ ਰਸ਼ਮੀਨ ਨੂੰ ਲੈਣ ਜਾਣਾ ਹੈਗਾ। ਪਰ ਰਸ਼ਮੀਨ ਤਾਂ ਆਪੇ ਹੀ ਆ ਜਾਂਦਾ ਇਸ ਵੇਲੇ ਤਾਂ। ਹੁਣ ਮਾੜੀ ਜਿਹੀ ਚੱਲੀ ਹੈ ਹਵਾ ਹਨਾ, ਸਾਹ ਜਿਹਾ ਆਉਂਦਾ ਹੈਗਾ। ਉਧਰ ਮੋਟਰ ਚਲਾਤੀ ਸੀ ਆਪਾਂ, ਪਾਣੀ ਛੱਡਤਾ ਸੀ ਟੈਂਕੀ 'ਚ, ਟੈਂਕੀ ਆਪਣੀ ਖਾਲੀ ਹੋ ਗਈ ਸੀ। ਕਰੇਲੇ ਥੋੜੇ ਥੋੜੇ ਹੀ ਲੱਗਦੇ ਆ ਸਾਡੀਆਂ ਵੇਲਾਂ ਦੇ। ਤੋਰੀਆਂ ਤਾਂ ਹਜੇ ਲੱਗੀਆਂ ਹੀ ਨਹੀਂ, ਵਿੱਚ ਹੀ ਮਿਕਸ ਹੋ ਗਈ ਤੋਰੀਆਂ ਦੀ ਕਰੇਲਿਆਂ ਦੀ ਵੱਲ। ਆਹ ਦੋ ਕਰੇਲੇ ਲੱਗੇ ਪਏ ਹੈਗੇ। ਹੋਰ ਆ ਤੁਹਾਨੂੰ ਦੀਂਹਦਾ ਨਹੀਂ, ਦਿਖਾਵਾਂ। ਆ ਰਿਹਾ ਕਰੇਲਾ ਇੱਕ ਆ ਰਿਹਾ, ਦੋ ਕਰੇਲੇ ਆ। ਇੱਕ ਦਿਨ ਅਸੀਂ ਸਬਜ਼ੀ ਬਣਾਈ ਤੋੜ ਕੇ ਕਰੇਲਿਆਂ ਦੀ, ਬਹੁਤ ਵਧੀਆ ਸਬਜ਼ੀ ਬਣੀ ਹੈ, ਜਮਾ ਕੜੱਤਣ ਭੋਰਾ ਵੀ ਨਹੀਂ ਸੀਗੀ, ਬਹੁਤ ਵਧੀਆ ਟੇਸਟੀ ਸਬਜ਼ੀ ਬਣੀ ਸੀਗੀ। ਮੰਮੀ ਨੇ ਜਾਣਾ ਹੈ ਕਿਤੇ, ਇੱਥੇ ਨੇੜੇ ਪ੍ਰੋਗਰਾਮ ਹੈਗੇ, ਉਹਨਾਂ ਦੇ ਜਾਣਾ ਹੈ ਘਰ, ਕੋਈ ਫੰਕਸ਼ਨ ਹੈ ਛੋਟਾ ਜਿਹਾ। ਤੇਲ ਹਜੇ ਗਰਮ ਨਹੀਂ ਹੋਇਆ, ਥੋੜਾ ਥੋੜਾ ਹੋਇਆ ਹੈਗਾ। ਲਓ ਜੀ, ਮੇਰੀ ਹੁਣ ਨਿਊਟਰੀ ਵੀ ਬਣ ਕੇ ਤਿਆਰ ਸੀ ਤੇ ਮੈਂ ਟੇਸਟ ਵੀ ਕਰ ਲਈ। ਥੋੜੀ ਜਿਹੀ ਬਣਾਈ ਸੀ, ਅਸੀਂ ਖਾ ਵੀ ਲਈ ਹੈ, ਇੰਨੀ ਕੁ ਰਹਿ ਗਈ ਤੇ ਕੁਛ ਆਹ ਕੌਲੀ ਚ ਪਾਈ ਪਈ ਹੈ। ਇਹ ਮੈਂ ਖਾਂਦੀ ਸੀ, ਥੋੜੀ ਜਿਹੀ ਮਿਰਚ ਜ਼ਿਆਦਾ ਪੈ ਗਈ, ਤਾਂ ਕਰਕੇ ਨਹੀਂ ਖਾਧੀ ਗਈ ਹੈਗੀ। ਰਸ਼ਮੀਨ ਆ ਗਿਆ ਟਿਊਸ਼ਨ ਤੋਂ। ਕਿਵੇਂ ਹੈ? ਕਿਹਨੂੰ ਕਰਦਾ?
AC mechanic Harman.
ਹਰਮਨ ਨੂੰ ਕਰਦਾ।
ਹੈਲੋ।
ਮੰਮੀ ਜਾਂਦੀ ਹੈਗੀ, ਇੱਥੇ ਪ੍ਰੋਗਰਾਮ ਹੈ ਕਿਤੇ ਪੜੋਸੀਆਂ ਦੇ, ਤੇ ਉਹਨਾਂ ਦੇ ਜਾਂਦੀ ਹੈ ਮੰਮੀ। ਮੰਮੀ ਤਿਆਰ ਹੋ ਗਈ ਹੈਗੀ।
ਜਾਣਾ?
ਹੁਣ ਮੈਂ ਜਾ ਰਹੀ ਹਾਂ ਉੱਪਰ। ਰਸ਼ਮੀਨ ਲਾਈ ਜਾਂਦਾ ਛਾਲਾਂ। ਰਸ਼ਮੀਨ, ਤੇਰੇ ਇੱਥੇ ਟਰੇ 'ਚ ਪਏ ਆ ਉਹ ਬਿਸਕੁਟ, ਖਾ ਸਕਦੀ ਆ।
ਚਲੋ ਮੈਂ ਜਾ ਕੇ ਅਨਬਾਕਸਿੰਗ ਕਰਾਂਗੇ ਇਹਨਾਂ ਦੀ।
ਅਨਬਾਕਸਿੰਗ ਤਾਂ ਕਰੀ ਹੋਈ ਹੈਗੀ।
ਨਹੀਂ ਕੀਤੀ ਹਜੇ ਤੱਕ, ਇੱਕ ਦੀ ਕੀਤੀ।
ਅਸੀਂ ਜਾਂਦੇ ਹਾਂ ਉੱਪਰ, ਥੋੜੀ ਜਿਹੀ ਹਵਾ ਖਾਣ ਵਾਸਤੇ। ਬਹੁਤ ਜ਼ਿਆਦੇ ਠੰਡ ਹੋਈ ਪਈ ਹੈ, ਠੰਡ ਨਹੀਂ, ਗਰਮੀ। ਚੱਲ ਗਏ ਰਸ਼ਮੀਨ ਉਦੋਂ ਵੀ ਉੱਪਰ।
ਰਸ਼ਮੀਨ ਆਈ ਜਾਂਦਾ। ਡਿੱਗ ਨਾ ਪਈਂ ਹੈਂ, ਸ਼ਰਾਰਤਾਂ ਕਰਦਾ। ਹਜੇ ਉੱਪਰ ਹੈ ਤਾਂ ਧੁੱਪ, ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ, ਇੰਨੀ ਵੀ ਨਹੀਂ। ਹੁਣ ਆਇਆ। ਹਵਾ ਬਹੁਤ ਹੈ, ਹਵਾ, ਮਜ਼ਾ ਆ ਰਹਾ ਹੈ ਉੱਪਰ। ਥੱਲੇ ਨਹੀਂ ਹਵਾ ਆਉਂਦੀ, ਉੱਤੇ ਧੁੱਪ ਤਾਂ ਹੈਗੀ ਥੋੜ੍ਹੀ ਥੋੜ੍ਹੀ, ਪਰ ਹਵਾ ਬਹੁਤ ਜ਼ਿਆਦਾ ਹੈਗੀ। ਹਵਾ ਹੈ, ਪਸੀਨਾ ਜਿਹਾ ਬਿੰਦ 'ਚ ਹੀ ਸੁੱਕ ਜਾਂਦਾ ਹੈਗਾ। ਤੰਦੂਰ ਵੀ ਤਪ ਰਿਹਾ ਇੰਨੀ ਜਲਦੀ। ਪੜੋਸੀ ਆਪਣੇ ਤੰਦੂਰ ਤਪਾਈ ਜਾਂਦੇ ਬਹੁਤ ਜਲਦੀ। ਕੀ ਢੋਲ ਬਣਾਇਆ? ਚਲੋ।
ਫਲੈਸ਼ ਲਾਈਟ ਔਨ ਹੈ, ਬੰਦ ਕਰ।
ਨੀਚੇ। ਤੂੰ ਪਹਿਲਾਂ ਹੀ ਆ ਗਿਆ ਮੇਰੇ ਨਾਲੋਂ। ਹੈ ਰਸ਼ਮੀ? ਤੇਰਾ ਮੂੰਹ ਇੰਨਾ ਲਾਲ ਹੋਇਆ ਪਿਆ ਹੈਗਾ। ਕਿੱਥੇ ਪੰਗੇ ਲੈ ਕੇ ਆਇਆ ਹੈਗਾ ਮਿੱਟੀ? ਇੰਨਾ ਮੂੰਹ ਲਾਲ ਹੋਇਆ ਪਿਆ।
20 ਰੁਪਏ ਹੈਗੇ ਆ?
ਕਿੱਧਰ ਜਾਣਾ ਹੈ?
ਹੈਂ? ਦੁਕਾਨ ਤੇ ਕੋਕ ਲੈਣ।
ਹਾਏ, ਕਿੰਨਾ ਪਸੀਨੋ ਪਸੀਨੀ ਹੋਇਆ ਪਿਆ ਹੈਗਾ।
ਹੁਣ ਮੈਨੂੰ ਪੌੜੀਆਂ ਉਤਰਨ ਦੀ ਜ਼ਰੂਰਤ ਹੈ ਨਹੀਂ ਇੱਥੋਂ।
ਗਈ ਲਾਈਟ। ਸ਼ਰਾਰਤਾਂ ਨਾ ਕਰ, ਸ਼ਰਾਰਤੀ ਬੱਚਾ। ਨਾ, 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 ਨਾ।
ਵਾਈਫਾਈ ਦੇ ਹੱਥ ਮੇਰਾ।
ਤੇਰਾ ਡੈਡੀ ਨਹਾਉਣ ਗਿਆ। ਆਪਣਾ ਕੰਮ ਤਿਆਰ ਹੈ ਜੀ ਤੇ ਆਪਾਂ ਬਣਾਉਣੀ ਹੈ ਰੋਟੀ, ਉਹ ਬਣਾਵਾਂਗੇ ਠਹਿਰ ਕੇ। ਸਬਜ਼ੀ ਵੀ ਆਪਣੀ ਬਣ ਗਈ, ਆਟਾ ਵੀ ਗੁੰਨ ਲਿਆ। ਦਿਨ ਹਜੇ ਬਹੁਤ ਖੜਾ ਹੈ। ਪੜੋਸੀ ਤਾਂ ਆਪਣੇ ਤੰਦੂਰ ਵੀ ਤਪਾਈ ਜਾਂਦੇ ਹੈਗੇ, ਇੰਨੀ ਜਲਦੀ ਰੋਟੀ ਪਤਾ ਨਹੀਂ ਕਿਉਂ ਬਣਾਈ ਜਾਂਦੇ ਆ।